ਹਾਂਜੀ ਮੈਮ, ਕੀ ਨਾਮ ਹੈ ਔਰ ਕਿੱਥੋਂ ਜੀ?
ਮੇਰਾ ਨਾਮ ਕੁਲਦੀਪ ਕੌਰ ਹੈ ਜੀ।
ਅਹ ਕਿੱਥੋਂ ਜੀ?
ਸ਼੍ਰੀ ਮੁਕਤਸਰ ਸਾਹਿਬ ਤੋਂ।
ਮੈਮ, ਅੱਜ ਤੁਹਾਡੇ ਦੁਆਰਾ ਇੱਕ ਕਿਤਾਬ ਲਾਂਚ ਕੀਤੀ ਗਈ ਹੈ, ਜਿਸ ਦੇ ਵਿੱਚ ਮਾਨਯੋਗ ਫਿਰੋਜ਼ਪੁਰ ਤੋਂ ਐਮਐਲਏ ਉਹਨਾਂ ਦੇ ਰਹਿਨੁਮਾਈ ਹੇਠ ਉਹਨਾਂ ਨੇ ਲਾਂਚ ਕੀਤੀ ਅੱਜ ਉਹ ਕਿਤਾਬ। ਉਹ ਕਿਹਨਾਂ ਦੁਆਰਾ ਲਿਖੀ ਗਈ ਹੈ ਔਰ ਕੀ ਨਾਮ ਹੈ ਕਿਤਾਬ ਦਾ?
ਇਹ ਕਿਤਾਬ ਜੀ ਮੇਰੀ ਆਪ ਦੀ ਲਿਖੀ ਹੋਈ ਹੈ ਤੇ ਕਿਤਾਬ ਦਾ ਨਾਮ ਹੈਗਾ ਮੈਂ ਐਵੇਂ ਦਰਦ ਸਹੇੜ ਲਿਆ।
ਮੈਮ, ਇਹ ਕਿਸ ਅ, ਤਹਿਤ ਜਿਹੜੀ ਇਹ ਕਿਤਾਬ ਲਿਖੀ ਗਈ ਹੈ?
ਇਹ ਪੂਰੀ ਔਰਤ ਜਾਤੀ ਬਾਰੇ ਹੈ ਜੀ।
ਜੀ।
ਇਹ ਕਦੇ ਮਾਂ ਦੇ ਰੋਲ ਵਿੱਚ, ਕਦੇ ਭੈਣ ਦੇ ਰੋਲ ਵਿੱਚ, ਇਦਾਂ ਅਲੱਗ-ਅਲੱਗ ਪੀੜਾਂ ਸਹਿੰਦੀ ਹੋਈ ਔਰਤ ਫਿਰ।
ਕਿਸ ਕਹਾਣੀ ਦੇ ਤਹਿਤ ਲਿਖਿਆ ਗਿਆ, ਜਾਂ ਕਹਿ ਲਈਏ ਵੀ ਅ, ਇੱਕ ਕਵਿਤਾ ਦੇ ਰੂਪ 'ਚ ਲਿਖਿਆ ਗਿਆ, ਕਹਾਣੀ ਦੇ ਰੂਪ 'ਚ ਲਿਖਿਆ ਗਿਆ?
ਵੇਖੋ ਜੀ, ਪਹਿਲਾਂ ਤਾਂ ਸਮਾਜ ਵਿੱਚ ਜਦੋਂ ਅਸੀਂ ਵਿਚਰਦੇ ਹਾਂ, ਪਹਿਲਾਂ ਇੱਕ ਕਹਾਣੀ ਹੁੰਦੀ ਆ। ਆਸੇ-ਪਾਸੇ ਸਾਡੇ ਬਹੁਤ ਕਹਾਣੀਆਂ ਆ ਜਿੱਧਰ ਵੀ ਵੇਖੀਏ, ਪਰ ਮੇਰਾ ਸ਼ੌਂਕ ਕਵਿਤਾ 'ਚ ਸੀ ਤੇ ਮੈਂ ਇਹਨੂੰ ਕਵਿਤਾ ਦੇ ਰੂਪ ਵਿੱਚ ਹੀ ਔਰਤ ਦੇ ਦਰਦ ਨੂੰ ਦੱਸਿਆ ਹੋਇਆ ਜੀ।
ਮੈਮ, ਅ, ਤੁਹਾਡੀ ਕੀ ਇਹ ਪਹਿਲੀ ਕਿਤਾਬ ਤੁਸੀਂ ਇਹ ਲਿਖੀ ਹੈ ਜਾਂ ਹੋਰ ਵੀ ਕਿਤਾਬਾਂ ਲਿਖੀਆਂ?
ਮੇਰੀ ਜੀ ਇਹ ਪਹਿਲੀ ਕਿਤਾਬ ਹੈ। ਲਿਖਣੀ ਬਹੁਤ ਚਿਰ ਪਹਿਲਾਂ ਸੀ, ਪਰ ਪਰਿਵਾਰਕ ਰੁਝੇਵਿਆਂ ਕਰਕੇ ਲਿਖੀ। ਇਹ ਮੇਰੀ ਨੱਬੇ ਇਕਾਨਵੇਂ ਦੀਆਂ ਕਵਿਤਾਵਾਂ ਬਹੁਤ ਪੁਰਾਣੀਆਂ ਲਿਖੀਆਂ ਹੋਈਆਂ, ਪਰ ਪਬਲਿਕ ਦੇ ਸਾਹਮਣੇ ਹੁਣ ਆਈਆਂ ਜੀ। ਅੱਗੋਂ ਵੀ ਮੈਂ ਹੋਰ ਕਿਤਾਬਾਂ ਲਿਖਣੀਆਂ, ਕਿਤਾਬਾਂ ਦਾ ਮਟੀਰੀਅਲ ਮੇਰੇ ਕੋਲੇ ਪਿਆ ਤੇ ਪਰ ਹਲੇ ਅੱਗੇ ਪਹਿਲਾਂ ਇਸ ਸਫਲਤਾ ਤੋਂ ਬਾਅਦ ਮੈਂ ਦੂਜਾ ਸਟੈਪ ਚੱਕੂੰਗੀ ਅੱਗੇ।
ਮੈਮ, ਹੋਰ ਤੁਸੀਂ ਅ, Punjab ਦੀ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ? ਕੀ ਆਪਣੇ ਦੁਆਰਾ ਕੀ ਉਦੇਸ਼ ਦੇਣਾ ਕੀ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕਿਤਾਬਾਂ ਵੱਧ ਤੋਂ ਵੱਧ ਪੜ੍ਹੀਆਂ ਜਾਣ। ਜਿਹੜੀਆਂ ਕਿਤਾਬਾਂ ਇਹ ਸਾਡੀਆਂ ਸੱਚਾ ਸਾਥੀ ਹੁੰਦੀਆਂ। ਜਦੋਂ ਵੀ ਅਸੀਂ ਇੱਕ ਕਿਤਾਬ ਨੂੰ ਪੜ੍ਹਦੇ ਹਾਂ, ਉਦੋਂ ਅਸੀਂ ਪੜ੍ਹ ਕੇ ਬੰਦ ਕਰਦੇ, ਦੂਜੀ ਵਾਰ ਫੇਰ ਪੜ੍ਹਦੇ ਹਾਂ, ਉਹਦੇ ਵਿੱਚੋਂ ਫੇਰ ਅਸੀਂ ਨਵਾਂ ਕੁਛ ਪ੍ਰਾਪਤ ਕਰਦੇ ਹਾਂ ਤੇ ਸਾਨੂੰ ਐਂ ਲੱਗਦਾ ਵੀ ਆਹ ਲਾਈਨ ਤਾਂ ਮੈਂ ਪਹਿਲਾਂ ਪੜ੍ਹੀ ਨਹੀਂ ਸੀ। ਜਿੰਨੇ ਵਾਰੀ ਅਸੀਂ ਇੱਕ ਕਿਤਾਬ ਨੂੰ ਪੜ੍ਹਾਂਗੇ, ਉਨੇ ਵਾਰੀ ਹੀ ਸਾਨੂੰ ਉਹਦੇ ਵਿੱਚੋਂ ਕੁਛ ਨਾ ਕੁਛ ਨਵਾਂ ਮਿਲੂਗਾ।
ਤੇ ਅੱਗੇ ਵੀ ਅ, ਇਸੇ ਤਰ੍ਹਾਂ ਕਿਤਾਬਾਂ ਜਿਹੜੀਆਂ
ਹਾਂਜੀ, ਭਵਿੱਖ ਵਿੱਚ ਮੈਂ ਇਦਾਂ ਹੀ ਕਿਤਾਬਾਂ ਲਿਖੂੰਗੀ। ਮੇਰਾ ਸ਼ੌਂਕ ਵੀ ਸੀ, ਪਰ ਇੰਨਾ ਵੀ ਹੈ ਮੈਨੂੰ ਅਫਸੋਸ ਹੈ ਵੀ ਇਹ ਮੇਰਾ ਸ਼ੌਂਕ ਮੈਨੂੰ ਲੇਟ ਪੂਰਾ ਕਰਨ ਦਾ ਮਤਲਬ ਮਿਲਿਆ। ਇਹ ਬਹੁਤ ਚਿਰ ਪਹਿਲਾਂ ਦਾ ਸ਼ੌਂਕ ਸੀ ਜੋ ਮੈਂ ਪੂਰਾ ਕਰਨਾ ਚਾਹੁੰਦੀ ਸੀ, ਪਰ ਹਰੇਕ ਚੀਜ਼ ਸਮੇਂ ਦੇ ਹੱਥ 'ਚ ਹੁੰਦੀ ਹੈ, ਸਮਾਂ ਮੈਨੂੰ ਹੁਣ ਮਿਲਿਆ ਜੀ।
ਮੈਮ, ਇਹਦੇ ਵਿੱਚ ਕੋਈ ਅ, ਤੁਹਾਡੀ ਕੋਈ ਮਨਪਸੰਦ ਕਵਿਤਾ ਹੋਵੇ ਜਿਹਨੂੰ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਅ, ਕਵਿਤਾ ਤਾਂ ਮੇਰੀਆਂ ਸਾਰੀਆਂ ਮਨਪਸੰਦ ਦੀਆਂ ਹੀ ਜੀ, ਪਰ ਸਮੇਂ ਦੇ ਹਿਸਾਬ ਨਾਲ ਮੈਂ ਬਹੁਤ ਛੋਟੀ ਕਵਿਤਾ ਸ਼ੇਅਰ ਕਰੂੰਗੀ ਤੁਹਾਡੇ ਨਾਲ।
ਜੀ।
ਇਹਦਾ ਸਿਰਲੇਖ ਹੈਗਾ ਤੇਰੇ ਦਰਸ਼ਨ ਮਹਿੰਗੇ ਹੋ ਗਏ।
ਜੀ।
ਤਰਸ ਗਈਆਂ ਨੇ ਮੇਰੀਆਂ ਅੱਖਾਂ ਸਾਉਣ ਦੀਆਂ ਬਰਸਾਤਾਂ ਨੂੰ, ਪਿਆਰ ਤੇਰੇ ਵਿੱਚ ਆ ਗਈ ਨੌਬਤ ਤਾਰੇ ਗਿਣਨ ਦੀ ਰਾਤਾਂ ਨੂੰ। ਬਿਨ ਮੰਗੇ ਰੱਬ ਦੇ ਰਿਹਾ ਏ ਹਿਜਰ ਤੇਰੇ ਦੀਆਂ ਸਗਾਤਾਂ ਨੂੰ, ਬੁੱਝੇ ਤੇਰੇ ਬਿਨ ਕੌਣ ਭਲਾ ਹੁਣ ਮੇਰੇ ਦਿਲ ਦੀਆਂ ਬਾਤਾਂ ਨੂੰ। ਤੇਰੇ ਦਰਸ਼ਨ ਮਹਿੰਗੇ ਹੋ ਗਏ ਸ਼ਾਮਾਂ ਤੇ ਪ੍ਰਭਾਤਾਂ ਨੂੰ, ਸ਼ਾਮਾਂ ਤੇ ਪ੍ਰਭਾਤਾਂ ਨੂੰ।